ਕਹਾਣੀ ਪਠਾਣ ਦੀ ਮੁੱਛ ਦਾ ਬਾਲ। ਇੱਕ ਵਾਰ ਦੀ ਗੱਲ ਹੈ ਕਿ ਇੱਕ ਪਠਾਣ ਦੇ ਘਰੋਂ ਦਾਣੇ ਮੁੱਕ ਗਏ। ਉਹਨੇ ਸੋਚਿਆ ਪਈ ਘਰ ਵਿੱਚ ਤਾਂ ਕੁਝ ਵੀ ਨਹੀਂ ਜਿਹਨੂੰ ਵੇਚ ਕੇ ਦਾਣੇ ਲਿਆਂਦੇ ਜਾਣ। ਹੱਥੋਂ ਖਾਲੀ ਹੋਣ ਕਰਕੇ ਉਹ ਸੰਗਦਾ ਕਿਧਰੇ ਉਧਾਰ ਲੈਣ ਵੀ ਨਹੀਂ ਸੀ ਜਾਂਦਾ। ਆਖ਼ਰ ਬੱਚੇ ਭੁੱਖੇ ਮਰਦਿਆਂ ਵੇਖ ਉਹ ਬਾਣੀਏ ਦੀ ਹੱਟੀ 'ਤੇ ਗਿਆ ਤੇ ਉਹਨੂੰ ਕਹਿਣ ਲੱਗਾ, "ਸ਼ਾਹ ਜੀ, ਮੈਨੂੰ ਮਣ ਪੱਕੇ ਦਾਣੇ ਉਧਾਰ ਦੇ ਦਿਓ।" ਸ਼ਾਹ ਕਹਿਣ ਲੱਗਾ, "ਐਵੇਂ ਕਿਵੇਂ ਮੁਫ਼ਤ ਦਾਣੇ ਦੇ ਦੇਵਾਂ? ਤੂੰ ਕੋਈ ਗਹਿਣਾ-ਗੱਟਾ, ਪੈਸਾ-ਧੇਲਾ ਜਾਂ ਗਵਾਹ ਲਿਆ ਤਾਂ ਮੈਂ ਉਹਦੀ ਸ਼ਾਹਦੀ 'ਤੇ ਤੈਨੂੰ ਉਧਾਰ ਦੇ ਦਿਆਂ।" ਪਠਾਣ ਕਹਿੰਦਾ, "ਸ਼ਾਹ ਜੀ, ਮੇਰੇ ਕੋਲ ਤੇ ਕੁਝ ਵੀ ਨਹੀਂ, ਜ਼ਾਮਣ ਮੇਰਾ ਉਂਜ ਹੈ ਕੋਈ ਨਹੀਂ ਤੇ ਤੂੰ ਇੰਜ ਕਰ, ਆਹ ਲੈ ਮੇਰੀ ਮੁੱਛ ਦਾ ਬਾਲ ਤੇ ਇਹਨੂੰ ਗਹਿਣੇ ਰੱਖ ਲੈ। ਜਦੋਂ ਮੈਂ ਤੇਰੇ ਪੈਸੇ ਦੇ ਜਾਵਾਂ, ਉਦੋਂ ਮੇਰੀ ਮੁੱਛ ਦਾ ਬਾਲ ਲੈ ਜਾਵਾਂਗਾ।" ਤੇ ਇਹ ਕਹਿ ਕੇ ਉਹਨੇ ਆਪਣੀ ਮੁੱਛ ਵਿੱਚੋਂ ਇੱਕ ਬਾਲ ਪੁੱਟਿਆ ਤੇ ਬਾਣੀਏ ਨੂੰ ਫੜਾ ਦਿੱਤਾ। ਬਾਣੀਏ ਕੋਲ ਹੁਣ ਜਵਾਬ ਦੇਣ ਦਾ ਕੋਈ ਚਾਰਾ ਨਹੀਂ ਸੀ, ਸੋ ਉਹਨੇ ਪਠਾਣ ਨੂੰ ਮਣ ਪੱਕੇ ਦਾਣੇ ਤੋਲ ਦਿੱਤੇ। ਪਠਾਣ ਤੇ ਬਾਣੀਏ ਦੀ ਇਸ ਸਾਰੀ ਗੱਲਬਾਤ ਨੂੰ ਇੱਕ ਜੱਟ ਵੇਂਹਦਾ ਤੇ ਸੁਣਦਾ ਸੀ। ਉਹਨੇ ਦਿਲ ਵਿੱਚ ਸੋਚਿਆ ਪਈ ਮੈਂ ਐਵੇਂ ਭੁੱਖਾ ਮਰਦਾ ਰਹਿੰਦਾਂ, ਇਹ ਤੇ ਕੰਮ ਈ ਬੜਾ ਸੌਖਾ, ਮੁੱਛ ਦਾ ਬਾਲ ਦਿਓ ਤੇ ਮਣ ਪੱਕੇ ਦਾਣੇ ਲੈ ਆਓ। ਤੀਜੇ ਕੁ ਦਿਨ ਜੱਟ ਵੀ ਬਾਣੀਏ ਦੀ ਹੱਟੀ 'ਤੇ ਜਾ ਪਹੁੰਚਿਆ ਤੇ ਜਾ ਕੇ ਕਹਿਣ ਲੱਗਾ, "ਸ਼ਾਹ ਜੀ, ਮਣ ਕੁ ਦਾਣੇ ਚਾਹੀਦੇ ਆ ਉਧਾਰ।" ਬਾਣੀਆ ਕਹਿੰਦਾ, "ਮੈਂ ਜ਼ਾਮਨੀ ਤੋਂ ਬਿਨਾਂ ਉਧਾਰ ਨਹੀਂ ਦਿੰਦਾ।" ਜੱਟ ਨੇ ਫੇਰ ਮੂੰਹ ਉੱਪਰ ਜੱਟ ਨੇ ਫੇਰ ਮੂੰਹ ਉੱਪਰ ਹੱਥ ਤੇ ਮੁੱਛ ਦਾ ਬਾਲ ਲਾਹ ਕੇ ਬਾਣੀਏ ਨੂੰ ਫੜਾਉਂਦਿਆਂ ਕਿਹਾ, "ਸ਼ਾਹ ਜੀ, ਆਹ ਲਓ ਜ਼ਾਮਣ। ਜਦੋਂ ਮੈਂ ਦਾਣੇ ਜਾਂ ਪੈਸੇ ਵਾਪਸ ਮੋੜ ਦਿਆਂਗਾ, ਉਦੋਂ ਆਪਣੀ ਮੁੱਛ ਦਾ ਬਾਲ ਛੁਡਾ ਕੇ ਲੈ ਜਾਵਾਂਗਾ।" ਬਾਣੀਆ ਸੋਚੀਂ ਪੈ ਗਿਆ ਪਈ ਮੈਂ ਪਠਾਣ ਦੇ ਬਾਲ ਰੱਖ ਕੇ ਉਹਨੂੰ ਦਾਣੇ ਦੇ ਦਿੱਤੇ ਆ ਤੇ ਜੇ ਹੁਣ ਜੱਟ ਮੈਂ ਜੱਟ ਨੂੰ ਨਾਂਹ ਕਰ ਦਿੱਤੀ ਤਾਂ ਇਹਨੇ ਪੰਗਾ ਖੜ੍ਹਾ ਕਰ ਦੇਣਾ ਏ। ਨਾ ਚਾਹੁੰਦਿਆਂ ਹੋਇਆਂ ਵੀ ਉਹਨੂੰ ਮੰਨਣਾ ਪੈ ਗਿਆ ਤੇ ਉਹ ਜੱਟ ਨੂੰ ਕਹਿਣ ਲੱਗਾ, "ਚੰਗਾ ਭਈ, ਤੇਰੀ ਮਰਜ਼ੀ ਆ, ਦੋੜਾ ਵਿਛਾ ਤੇ ਦਾਣੇ ਪੁਆ ਲੈ।" ਬਾਣੀਆ ਦਾਣੇ ਤੋਲਣ ਬਹਿ ਗਿਆ। ਉਹਨੇ ਪਹਿਲੀ ਧਾਰਨ ਪਾਉਂਦਿਆਂ ਕਿਹਾ, "ਬਰਕਤ।" ਦੂਜੀ ਪਾਈ ਤਾਂ ਕਿਹਾ, "ਦੁਆ।" ਤੀਜੀ ਪਾਈ ਤਾਂ ਕਹਿੰਦਾ, "ਵਾਧੇ।" ਚੌਥੀ ਪਾਈ ਤਾਂ ਕਹਿੰਦਾ ਕਹਿਣ ਲੱਗਾ, "ਪੰਜਾ।" ਪੰਜਵੀਂ ਪਾਈ ਤਾਂ ਕਹਿੰਦਾ, "ਸੱਤਾ।" ਜੱਟ ਚੁੱਪ ਕਰਕੇ ਬੈਠਾ ਰਿਹਾ ਤੇ ਬਾਣੀਏ ਨੇ ਤੱਕੜੀ ਪਰ੍ਹਾਂ ਸੁੱਟ ਦਿੱਤੀ ਤੇ ਦੋੜੇ ਵਿੱਚੋਂ ਸਾਰੇ ਦਾਣੇ ਵਾਪਸ ਢੇਰੀ ਉੱਪਰ ਸੁੱਟ ਦਿੱਤੇ। ਖਾਲੀ ਦੋੜਾ ਜੱਟ ਨੂੰ ਫੜਾਉਂਦਿਆਂ ਕਿਹਾ, "ਮੈਨੂੰ ਪਤਾ ਲੱਗ ਗਿਆ ਪਈ ਤੂੰ ਇਹ ਦਾਣੇ ਵਾਪਸ ਨਹੀਂ ਕਰਨੇ।" ਜੱਟ ਕਹਿੰਦਾ, "ਤੈਨੂੰ ਕਿਵੇਂ ਪਤਾ ਲੱਗ ਗਿਆ?" ਬਾਣੀਆ ਕਹਿਣ ਲੱਗਾ, "ਮੈਂ ਧਾਰਨਾਂ ਪਾਈਆਂ ਘੱਟ ਤੇ ਬੋਲੀਆਂ ਵੱਧ, ਤੇ ਤੂੰ ਚੁੱਪ ਕਰਕੇ ਬੈਠਾ ਰਿਹਾ। ਸੋਚਦਾ ਹੋਵੇਂਗਾ, ਘੱਟ ਤੇ ਘੱਟ ਸਹੀ, ਮੈਂ ਕਿਹੜੀਆਂ ਵਾਪਸ ਕਰਨੀਆਂ।" ਇਹ ਸੁਣ ਕੇ ਜੱਟ ਸ਼ਰਮਿੰਦਾ ਹੋਇਆ ਹੱਟੀ ਤੋਂ ਵਾਪਸ ਆ ਗਿਆ। ਰੱਬ ਰਾਖਾ।